ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਨੀ ਆ ਕਿ ਇਸ ਟਾਈਮ ਜਿਹੜੇ ਕਿਸਾਨ ਵੀਰ ਪੁੱਛਦੇ ਕਿ ਉੱਲੀ ਨਾਸ਼ਕ ਅਸੀਂ ਕਿਹੜਾ ਕਰ ਸਕਦੇ ਹਾਂ, ਕਿਉਂਕਿ ਵੱਖ-ਵੱਖ ਤਰ੍ਹਾਂ ਦੇ ਉੱਲੀ ਨਾਸ਼ਕ ਬਾਜ਼ਾਰ ਦੇ ਵਿੱਚ ਆਉਂਦੇ ਆ, ਵੱਖ-ਵੱਖ ਟੈਕਨੀਕਲ ਆਉਂਦੇ ਆ, ਕਈ ਤਰ੍ਹਾਂ ਦੇ ਜਿਹੜੇ ਟੈਕਨੀਕਲ ਨੇ, ਜਿਹਦੇ ਵਿੱਚ ਮੁੱਖ ਤੌਰ 'ਤੇ ਸਟੋਬੀਲਿਊਰਨ ਗਰੁੱਪ ਅਤੇ ਟਰਾਈਜ਼ੋਲਸ, ਇਹ ਗਰੁੱਪ ਦੇ ਉੱਲੀ ਨਾਸ਼ਕ ਮੁੱਖ ਤੌਰ 'ਤੇ ਬਾਜ਼ਾਰ ਦੇ ਵਿੱਚ ਆਉਂਦੇ, ਜਾਂ ਕਾਪਰ ਬੇਸਡ ਉੱਲੀ ਨਾਸ਼ਕ ਕੁਝ ਆਉਂਦੇ ਆ ਅਤੇ ਕੁਝ ਕੁ ਜਿਹੜੇ ਐਂਟੀਬਾਇਓਟਿਕ ਹੈ ਜਿਹੜੇ ਕਿ ਖਾਸ ਤੌਰ 'ਤੇ ਬੈਕਟੀਰੀਅਲ ਬਲਾਈਟ ਵਾਸਤੇ ਉਹਨੂੰ ਰੋਕਣ ਦਾ ਥੋੜ੍ਹਾ ਬਹੁਤਾ ਜਿਹੜਾ ਕੰਮ ਉਹ ਕਰਦੇ ਆ। ਤਾਂ ਕਿਸਾਨ ਵੀਰੋ, ਜੇ ਉੱਲੀ ਰੋਗਾਂ ਦੀ ਗੱਲ ਕਰੀਏ ਤਾਂ ਝੋਨੇ ਜਾਂ ਬਾਸਮਤੀ ਦੇ ਵਿੱਚ ਮੁੱਖ ਤੌਰ 'ਤੇ ਜਿਹੜੇ ਰੋਗ ਆਉਂਦੇ ਆ, ਜਿਹਦੇ ਵਿੱਚ ਆਪਾਂ ਸ਼ੀਥ ਬਲਾਈਟ ਕਹਿ ਲਈਏ, ਬਲਾਸਟ ਹੈ, ਖਾਸ ਤੌਰ 'ਤੇ ਬਾਸਮਤੀ ਦੇ ਵਿੱਚ ਕਾਫੀ ਝਾੜ ਪਿਛਲੇ ਸਾਲਾਂ ਦੇ ਵਿੱਚ ਘਟਾਇਆ ਇਹਨੇ, ਚਾਹੇ ਹੁਣ ਜਿਹੜੀਆਂ ਕਿਸਮਾਂ ਕਾਫੀ ਆਈਆਂ ਜਿਹੜੀਆਂ ਉਹਨੂੰ ਸਹਿਣਯੋਗ ਹੈ, ਉਹਦੀ ਸਹਿਣ ਸ਼ਕਤੀ ਹੈਗੀ ਆ, ਉਹਦੀ ਰੋਗ ਨਾਲ ਲੜਨ ਦੀ ਸਮਰੱਥਾ ਉਹਨਾਂ ਦੀ ਵਰਾਇਟੀਆਂ ਦੀ ਕੁਝ ਕੁ ਦੀ ਹੈਗੀ ਆ। ਫਿਰ ਤੁਹਾਡਾ ਝੂਠੀ ਕਾਂਗਿਆਰੀ ਆ ਗਈ, ਫਾਲਸ ਮੱਟ, ਬਲਾਸਟ ਆ ਗਿਆ, ਭੂਰੇ ਧੱਬਿਆਂ ਦਾ ਰੋਗ ਜਿਹੜਾ ਬਰਾਊਨ ਲੀਫ ਸਪੋਟ ਆ ਗਿਆ, ਤਣੇ ਦੁਆਰੇ ਪੱਤੇ ਦਾ ਗਲਣਾ, ਸ਼ੀਥ ਰੋਟ ਆ ਗਿਆ। ਸ਼ੀਥ ਰੋਟ ਨਾਲ ਵੀ ਕਾਫੀ ਨੁਕਸਾਨ ਹੁੰਦਾ, ਕਈ ਵਾਰ ਤਾਂ ਤੱਕ ਮੁੰਜਰ ਤੱਕ ਹੀ ਸ਼ੀਥ ਰੋਟ ਆ ਜਾਵੇ ਤਾਂ ਮੁੰਜਰਾਂ ਵੀ ਖਾਲੀ ਰਹਿ ਜਾਂਦੀਆਂ ਨੇ। ਅਤੇ ਸਟੈਮ ਰੋਟ ਆ ਗਈ ਜਿਹਦੇ ਨਾਲ ਤਣੇ ਦਾ ਗਲਣਾ। ਅਤੇ ਇਹ ਤੋਂ ਬਾਅਦ ਜਿਹੜੀ ਹੈਗੀ ਬੈਕਟੀਰੀਅਲ ਰੋਗ ਆ, ਜਿਹੜਾ ਬੈਕਟੀਰੀਅਲ ਬਲਾਈਟ ਆ, ਵੱਖ ਵੱਖ ਤਰ੍ਹਾਂ ਦੇ ਇਹ ਬੈਕਟੀਰੀਆ ਰੋਗ ਆ, ਬਾਕੀ ਸਾਰੇ ਉੱਲੀ ਰੋਗ ਆ, ਫੰਗਸ ਨਾਲ ਹੁੰਦੇ ਆ। ਇਹਦੇ ਵਿੱਚੋਂ ਸ਼ੀਥ ਬਲਾਈਟ ਕਾਫੀ ਵੱਡੇ ਪੱਧਰ 'ਤੇ ਆਉਂਦੀ ਹੈ। ਜਿਹੜੀ ਝੂਠੀ ਕਾਂਗਿਆਰੀ ਆ ਉਹ ਵੀ ਕਈ ਥਾਵਾਂ ਦੇ ਉੱਤੇ ਕੁਝ ਖਾਸ ਹਾਲਾਤਾਂ ਦੇ ਵਿੱਚ ਦੇਖਣ ਨੂੰ ਕਾਫੀ ਮਿਲਦੀ ਹੈ। ਬਲਾਸਟ ਬਾਸਮਤੀ 'ਤੇ ਕਾਫੀ ਦੇਖਣ ਨੂੰ ਮਿਲਦੀ ਹੈ, ਸ਼ੀਥ ਰੋਟ ਵੀ ਕਾਫੀ ਆਉਂਦੀ ਆ। ਤਾਂ ਇਹਨਾਂ ਦੀ ਰੋਕਥਾਮ ਵਾਸਤੇ ਜਿਹੜੇ ਕਿਸਾਨ ਵੀਰ ਪੁੱਛਦੇ ਕਿ ਅਸੀਂ ਵਧੀਆ ਉੱਲੀ ਨਾਸ਼ਕ ਕਿਹੜਾ ਕਰ ਸਕਦੇ, ਚਾਹੇ ਕਿ ਗਰੁੱਪ ਜਿਹੜੇ ਟੈਕਨੀਕਲ ਵੱਖਰੇ ਵੱਖਰੇ, ਕੋਈ ਸਿੰਗਲ ਟੈਕਨੀਕਲ ਆਉਂਦੇ, ਜਿਵੇਂ ਥਾਈਫਲੂਜ਼ਾਮਾਈਡ ਹੈ ਜਿਹੜਾ ਪਲਸਰ ਹੈ, ਉਹ ਡੇਢ ਸੌ ਐਮ ਐਲ ਦੀ ਸਿਫਾਰਸ਼ ਹੈਗੀ ਅਤੇ ਉਹ ਜਿਹੜਾ ਸ਼ੀਥ ਬਲਾਈਟ 'ਤੇ ਬਹੁਤ ਵਧੀਆ ਕੰਮ ਕਰਦਾ। ਹੁੰਦੇ ਚਾਹੇ ਬਰੋਡ ਸਪੈਕਟਰਮ ਆ ਕਿ ਫੰਗਸ ਕੰਪਲੈਕਸ ਨੂੰ ਰੋਕਦੇ ਆ, ਵੱਖ ਵੱਖ ਤਰ੍ਹਾਂ ਦੀਆਂ ਉੱਲੀਆਂ ਨੂੰ ਰੋਕਦੇ, ਪਰ ਜਿਹੜੇ ਸਿੰਗਲ ਟੈਕਨੀਕਲ ਨੇ ਉਹ ਕਿਸੇ ਖਾਸ ਬਿਮਾਰੀ 'ਤੇ ਕਈ ਵਾਰ ਜਿਹੜੇ ਹੈਗੇ ਕੰਮ ਕਰਦੇ ਹੁੰਦੇ, ਜਿਵੇਂ ਸ਼ੀਥ ਬਲਾਈਟ 'ਤੇ ਬਹੁਤ ਵਧੀਆ ਕੰਮ ਆ ਥਾਈਫਲੂਜ਼ਾਮਾਈਡ ਦਾ, ਪਲਸਰ ਜੇ ਆਪਾਂ ਕਹਿ ਲਈਏ। ਅਤੇ ਟੈਬੂਕੋਨਾਜ਼ੋਲ ਹੈ, ਟੈਬੂਕੋਨਾਜ਼ੋਲ ਆ ਜਿਹੜਾ ਟੈਕਨੀਕਲ ਇਸ ਤਰ੍ਹਾਂ ਦਾ ਟੈਕਨੀਕਲ ਆ ਜਿਹੜਾ ਦਾਣੇ ਦੀ ਕੁਆਲਿਟੀ ਦੇ ਵਿੱਚ ਵੀ ਹੈਲਪ ਕਰਦਾ ਅਤੇ ਸ਼ੀਥ ਬਲਾਈਟ ਨੂੰ ਵੀ ਕਾਫੀ ਹੱਦ ਤੱਕ ਰੋਕਣ ਦੇ ਵਿੱਚ ਮਦਦ ਕਰਦਾ। ਅਤੇ ਫਿਰ ਤੁਹਾਡਾ ਆ ਗਿਆ ਮੌਨਸਰਨ ਪੈਨਸਾਈਕਰੋਨ ਟੈਕਨੀਕਲ ਆ ਜਿਹੜਾ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਵੀ ਵਰਤ ਸਕਦੇ ਹਾਂ। ਇੱਕ ਨੁਕਤਾ ਖਾਸ ਜਿਹੜਾ ਧਿਆਨ ਦੇਣ ਯੋਗ ਆ, ਉੱਲੀ ਨਾਸ਼ਕ ਬੈਸਟ ਤਾਂ ਤੁਹਾਨੂੰ ਮੈਂ ਅੱਗੇ ਦੱਸ ਦਿੰਦਾ। ਇੱਕ ਤਾਂ ਹਰ ਵਾਰ ਗਰੁੱਪ ਕੋਸ਼ਿਸ਼ ਕਰੋ ਬਦਲ ਕੇ ਕਰੀਏ, ਸੇਮ ਹੀ ਉੱਲੀ ਨਾਸ਼ਕ ਨਾ ਵਰਤੀਏ। ਸੇਮ ਆਪਾਂ ਕਈ ਵਾਰ ਆਪਾਂ ਨੂੰ ਬ੍ਰੈਂਡ ਕੋਈ ਫਿੱਟ ਬਹਿ ਜਾਂਦਾ, ਆਪਾਂ ਉਹੀ ਵਾਰ-ਵਾਰ ਵਰਤੀ ਜਾਂਦੇ ਹਾਂ। ਹਰ ਵਾਰ ਬਦਲ ਕੇ ਕਰੋ, ਪਾਣੀ ਦੋ ਸੌ ਲੀਟਰ ਪੂਰਾ ਰਾਓ ਅਤੇ ਕੋਸ਼ਿਸ਼ ਕਰੋ ਜੇ ਆਪਾਂ ਨੂੰ ਰਿਪੀਟ ਕਰਨੀ ਪੈਂਦੀ ਹੈ ਫਿਰ ਵੀ ਆਪਾਂ ਟੈਕਨੀਕਲ ਬਦਲ ਦਈਏ ਤਾਂ ਆਪਾਂ ਨੂੰ ਬੈਟਰ ਰਿਜ਼ਲਟ ਮਿਲਦੇ। ਰਿਪੀਟ ਵੀ ਆਪਾਂ ਕਰ ਸਕਦੇ, ਰਿਪੀਟ ਕੋਈ ਵੀ ਟੈਕਨੀਕਲ ਇੱਕ ਆ ਜਿਹੜਾ ਫਸਲ ਦੇ ਉੱਤੇ ਦੋ ਵਾਰ ਆਪਾਂ ਕਰ ਸਕਦੇ ਹੁੰਦੇ, ਰਿਜ਼ਲਟ ਠੀਕ ਮਿਲਦਾ, ਪਰ ਕੋਸ਼ਿਸ਼ ਕਰੋ ਬਦਲ ਕੇ ਕਰੀਏ। ਫੋਰ ਐਗਜਾਮਪਲ, ਜੇ ਆਪਾਂ ਬਲਾਸਟ ਵਾਸਤੇ ਪਹਿਲਾਂ ਪ੍ਰੀਵੈਂਟਿਵ ਸਪਰੇਅ ਕਰਨੀ ਹੈ ਤਾਂ ਜਨੇਬ ਕਰ ਲਈਏ ਜਾਂ ਅਠੱਤਰ ਆ ਜਿਹੜੀ, ਉਹ ਆਪਾਂ ਅੱਧਾ ਕਿੱਲੋ ਜਿਹੜੀ ਪੰਜ ਸੌ ਗ੍ਰਾਮ ਪ੍ਰਤੀ ਏਕੜ, ਉਹ ਆਪਾਂ ਗੋਭ ਟਾਈਮ ਕਰ ਲਈਏ ਅਤੇ ਮੁੰਜਰਾਂ ਨਿਕਲਣ ਟਾਈਮ ਆ ਜਿਹੜੀ ਉਹ ਐਮੀਸਟਾਰ ਕਰ ਲਈਏ ਦੋ ਸੌ ਐਮ ਐਲ ਪ੍ਰਤੀ ਏਕੜ। ਬਲਾਸਟ 'ਤੇ ਬਹੁਤ ਵਧੀਆ ਰੋਕਥਾਮ ਆਪਾਂ ਨੂੰ ਮਿਲਦੀ ਹੈ। ਇਹ ਉਦਾਹਰਨ ਦੇ ਰਿਹਾ ਤੁਹਾਨੂੰ ਮੈਂ। ਤਾਂ ਹੁਣ ਜਿਹੜੇ ਮੁੱਖ ਤੌਰ 'ਤੇ ਮੈਂ ਤਿੰਨ ਜਿਹੜੇ ਉੱਲੀ ਨਾਸ਼ਕਾਂ ਬਾਰੇ, ਗਰੁੱਪਾਂ ਬਾਰੇ, ਜਿਹੜੇ ਟੈਕਨੀਕਲਾਂ ਬਾਰੇ ਗੱਲ ਕਰੂੰਗਾ, ਟੌਪ ਦੇ ਜਿਹੜੇ ਤਿੰਨ ਹੈ। ਇੱਕ ਤਾਂ ਅਜੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ, ਕਸਟੋਡੀਆ ਦੇ ਨਾਂ 'ਤੇ ਤੁਸੀਂ ਜਾਣਦੇ ਆ, ਟਰਾਈਫਲੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ ਨਟੀਵੋ ਦੇ ਨਾਂ 'ਤੇ ਤੁਸੀਂ ਜਾਣਦੇ ਆ, ਅਤੇ ਅਜੋਕਸੀਸਟੋਬਿਨ ਪਲੱਸ ਡਾਈਫਨਕੋਨਾਜ਼ੋਲ ਤੁਸੀਂ ਐਮੀਸਟਾਰ ਟੌਪ ਦੇ ਨਾਂ 'ਤੇ ਜਾਣਦੇ ਆ। ਇੱਥੇ ਮੈਂ ਇਹ ਵੀ ਕਲੀਅਰ ਕਰ ਦਿਆਂ ਕਿ ਇਹਨਾਂ ਬ੍ਰੈਂਡ ਨੇਮਾਂ ਤੋਂ ਬਿਨਾਂ ਹੋਰ ਕੰਪਨੀਆਂ ਦੇ ਵਿੱਚ ਵੀ ਇਹ ਟੈਕਨੀਕਲ ਆਉਂਦੇ ਆ। ਅਜੋਕਸੀ ਪਲੱਸ ਡਾਈਫਨਕੋਨਾਜ਼ੋਲ, ਅਜੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ ਅਤੇ ਟਰਾਈਫਲੋਕਸੀ ਪਲੱਸ ਟੈਬੂਕੋਨਾਜ਼ੋਲ। ਬਾਏ ਨੇਮ ਤੋਂ ਇਲਾਵਾ ਹੋਰ ਕੰਪਨੀ 'ਚ ਜੇ ਤੁਹਾਨੂੰ ਪੜਤੇ ਨਾਲ ਸਸਤਾ ਮਿਲਦਾ, ਘੱਟ ਰੇਟ 'ਤੇ ਮਿਲਦਾ ਪੱਕੇ ਬਿੱਲ 'ਤੇ, ਤਾਂ ਤੁਸੀਂ ਉਹ ਵੀ ਬੇਫਿਕਰ ਹੋ ਕੇ ਕਰ ਸਕਦੇ। ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਤੁਸੀਂ ਮਹਿੰਗੀ ਦਵਾਈ ਦੀ ਜਾਂ ਮਹਿੰਗੇ ਟੈਕਨੀਕਲ ਦੀ ਗੱਲ ਕਰਦੇ। ਇਹ ਟੈਕਨੀਕਲ ਆ ਜਿਹੜੇ, ਇਹ ਕੁਆਲਿਟੀ ਵਾਈਜ਼ ਹੀ ਇਹਨਾਂ ਦਾ ਰੇਟ ਹੁੰਦਾ ਜਾਂ ਬ੍ਰੈਂਡ ਦੇ ਨੇਮ ਵਾਈਜ਼ ਹੁੰਦਾ, ਅਤੇ ਤੁਸੀਂ ਜੇ ਤੁਹਾਨੂੰ ਘੱਟ ਰੇਟ 'ਤੇ ਮਿਲਦਾ ਪੱਕੇ ਬਿੱਲ 'ਤੇ, ਤੁਸੀਂ ਉਹ ਵੀ ਬੇਸ਼ੱਕ ਕਰ ਸਕਦੇ ਆ। ਅਜੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ ਆ ਜਿਹੜਾ ਟਰਾਈਜ਼ੋਲ ਅਤੇ ਸਟੋਬੀਲਿਊਰਨ ਗਰੁੱਪ ਆ ਗਿਆ, ਬਲਾ ਜਿਹੜਾ ਬਲਾਈਟ 'ਤੇ ਬੜਾ ਵਧੀਆ ਕੰਮ ਕਰਦਾ, ਸ਼ੀਥ ਬਲਾਈਟ 'ਤੇ, ਅਤੇ ਕਾਫੀ ਹੱਦ ਤੱਕ ਜਿਹੜਾ ਬਲਾਸਟ 'ਤੇ ਵੀ ਇਹ ਕੰਮ ਕਰਦਾ ਹੈਗਾ। ਪਰ ਪੂਰੀ ਜਿਹੜੀ ਰੋਕਥਾਮ ਆਪਾਂ ਨੂੰ ਜੇ ਆਪਾਂ ਪਾਰਟੀਕੂਲਰ, ਕਿਉਂਕਿ ਕੁਝ ਜਿਹੜੇ ਉੱਲੀਨਾਸ਼ਕ ਆ ਪਾਰਟੀਕੂਲਰ ਦਵਾਈ ਵਾਸਤੇ, ਕਿਸੇ ਖਾਸ ਉੱਲੀ ਰੋਗ ਵਾਸਤੇ ਰਿਕਮੈਂਡਡ ਹੁੰਦੇ, ਜਿਵੇਂ ਕੋਸਾਈਡ ਹੈ, ਉਹ ਝੂਠੀ ਕਾਂਗਿਆਰੀ ਗਟੋਲੀ ਰੋਗ ਨੂੰ ਰੋਕਣ 'ਚ ਕਾਫੀ ਵੱਡੇ ਪੱਧਰ 'ਤੇ ਮਦਦ ਕਰਦਾ। ਜਿਵੇਂ ਬਲਾਸਟ ਵਾਸਤੇ ਪਾਇਰੈਕਲੋਸਟੋਬਿਨ ਟੈਕਨੀਕਲ ਇੱਕ ਸਲਟੀਮਾ ਨਾਂ 'ਤੇ ਆਉਂਦਾ ਸੀ, ਉਹ ਬਲਾਸਟ ਨੂੰ ਸਪੈਸ਼ਲੀ ਬਲਾਸਟ ਵਾਸਤੇ ਟੈਕਨੀਕਲ ਹੈ। ਇਸ ਤਰ੍ਹਾਂ ਹੁੰਦੇ ਆ, ਜਿਵੇਂ ਅਜੋਕਸੀਸਟੋਬਿਨ ਪਲੱਸ ਡਾਈਫਨਕੋਨਾਜ਼ੋਲ ਐਮੀਸਟਾਰ ਟੌਪ ਆ, ਇਹ ਬਲਾਸਟ 'ਤੇ ਵੀ ਵਧੀਆ ਕੰਮ ਕਰਦੀ ਹੈ, ਸ਼ੀਥ ਬਲਾਈਟ 'ਤੇ ਵੀ ਵਧੀਆ ਕੰਮ ਕਰਦੀ ਆ ਅਤੇ ਕਾਫੀ ਹੱਦ ਤੱਕ ਜਿਹੜੀ ਹੈਗੀ ਹੈ ਰੋਟ 'ਤੇ ਵੀ ਕੰਮ ਕਰਦੀ ਆ। ਦਾਗ ਧੱਬਿਆਂ ਤੋਂ ਬਚਾਉਣ ਦੇ ਵਿੱਚ, ਫੰਗਸ ਕੰਪਲੈਕਸ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆ ਜਿਹੜਾ ਐਮੀਸਟਾਰ ਟੌਪ ਦਾ, ਜੇ ਆਪਾਂ ਜ਼ਰੂਰਤ ਅਨੁਸਾਰ ਗੋਭ ਸਮੇਂ ਅਤੇ ਦਸ ਪੰਦਰਾਂ ਦਿਨ 'ਤੇ ਉਹਨੂੰ ਰਿਪੀਟ ਕੀਤਾ ਹੋਵੇ। ਇਹ ਤੋਂ ਬਾਅਦ ਤੁਹਾਡੀ ਆ ਗਈ ਟਰਾਈਫਲੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ, ਜਿਹੜੀ ਨਟੀਵੋ ਦੇ ਨਾਂ 'ਤੇ ਤੁਸੀਂ ਜਾਣਦੇ। ਇਹ ਜਿਹੜੇ ਟੈਕਨੀਕਲ ਨੇ ਨਾ ਟਰਾਈਫਲੋਕਸੀ ਅਤੇ ਪਲੱਸ ਟੈਬੂਕੋਨਾਜ਼ੋਲ, ਇਹ ਤੁਹਾਡੇ ਸ਼ੀਥ ਬਲਾਈਟ 'ਤੇ ਵੀ ਰਿਜ਼ਲਟ ਦਿੰਦੇ ਆ, ਤੁਹਾਡੀ ਬਲਾਸਟ 'ਤੇ ਵੀ ਰਿਜ਼ਲਟ ਦਿੰਦੇ ਆ, ਬਰਾਊਨ ਲੀਫ ਸਪੋਟ ਜਿਹੜਾ ਭੂਰੇ ਧੱਬਿਆਂ ਦਾ ਰੋਗ ਉਹ 'ਤੇ ਵੀ ਰਿਜ਼ਲਟ ਦਿੰਦੇ ਆ। ਅਤੇ ਬਹੁਤ ਇੰਪੋਰਟੈਂਟ ਹੈ ਕਿ ਆਪਣੇ ਡਰਟੀ ਪੈਨੀਕਲ, ਮਤਲਬ ਕਿ ਦਾਣੇ ਦੀ ਕੁਆਲਿਟੀ, ਸਾਫ਼ ਦਾਣਾ ਅਤੇ ਮੁੰਜਰ ਨੂੰ ਦਾਗੀ ਹੋਣ ਤੋਂ ਜਿਹੜਾ ਹੈਗਾ ਬਹੁਤ ਵਧੀਆ ਇਹਦੀ ਰੋਕਥਾਮ ਮਿਲਦੀ ਟਰਾਈਫਲੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ। ਸੋ ਤੁਸੀਂ ਅਜੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ ਤੋਂ ਲੈ ਕੇ ਕਸਟੋਡੀਆ ਜਾਂ ਤੁਸੀਂ ਜਿਹੜਾ ਹੈਗਾ ਐਮੀਸਟਾਰ ਟੌਪ, ਨਟੀਵੋ, ਪਲਸਰ ਹੈ, ਕੋਈ ਵੀ ਟੈਕਨੀਕਲ ਵਰਤ ਸਕਦੇ ਆ, ਪਰ ਕੋਸ਼ਿਸ਼ ਕਰੋ ਬਦਲ ਕੇ ਕਰੀਏ। ਜੇ ਤੁਸੀਂ ਚਾਹੁੰਦੇ ਆ ਕਿ ਜਿਹੜਾ ਤੁਸੀਂ ਟੌਪ ਵਾਲਾ ਜੇ ਕਹਿੰਦੇ ਆ ਤਾਂ ਉਹ ਟਰਾਫਲੋਕਸੀ ਪਲੱਸ ਟੈਬੂਕੋਨਾਜ਼ੋਲ ਦੇ ਬੈਸਟ ਰਿਜ਼ਲਟ ਤੁਹਾਨੂੰ ਮਿਲਣਗੇ ਰਿਪੀਟ ਕਰੀ 'ਤੇ, ਸਿੰਗਲ ਵਾਰ ਨਹੀਂ, ਆਪਾਂ ਨੂੰ ਰਿਪੀਟ। ਆਪਾਂ ਬਾਸਮਤੀ ਦੇ ਗੋਭ ਸਮੇਂ ਸਪਰੇਅ ਕਰਦੇ ਨੇ, ਮੁੰਜਰਾਂ ਨਿਕਲਣ ਟਾਈਮ ਕਰਦੇ ਨਹੀਂ, ਬਲਾਸਟ ਆ ਜਾਂਦੀ। ਸੋ ਰਿਪੀਟ ਆ ਜਿਹੜਾ ਉੱਲੀ ਨਾਸ਼ਕ ਉਹ ਜ਼ਰੂਰ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।